ਖੇਡ ਹੁਣ ਲੱਖਾਂ ਦੀ ਹੋ ਗਈ ਹੈ। ਕਾਹਨੂੰਵਾਨ ਦੇ ਵਿੱਚ ਕਹਿੰਦੇ ਚੈਂਪੀਅਨਸ਼ਿਪ ਹੋਣੀ ਹੈ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ, ਜਿਹਦਾ ਪਹਿਲਾ ਇਨਾਮ ਕਹਿੰਦੇ ਪੰਜ ਲੱਖ ਰੱਖਿਆ ਹੈ ਸਾਡੇ ਵੀਰਾਂ ਨੇ, ਦੂਜਾ ਇਨਾਮ ਕਹਿੰਦੇ ਤਿੰਨ ਲੱਖ ਦਿੱਤਾ ਜਾਣਾ ਹੈ ਤੇ ਕਹਿੰਦੇ ਤੀਸਰਾ ਇਨਾਮ ਜਿਹੜਾ ਡੇਢ ਲੱਖ ਦਿੱਤਾ ਜਾ ਰਿਹਾ ਹੈ ਤੇ ਬੈਸਟ ਖਿਡਾਰੀ ਨੂੰ ਕਹਿੰਦੇ ਇੱਕ ਹਾਰਲੇ ਡੇਵਿਡ ਵੀ ਹੁਣ। ਪਰ ਕਹਿੰਦੇ ਵਾਲੀਬਾਲ ਦਾ ਕੀੜਾ ਜਨੂੰਨ ਹੈ। ਹਾਂ ਭਾਜੀ, ਬਿਮਾਰ ਬਹੁਤ ਜ਼ਿਆਦਾ ਹੋ ਗਿਆ ਸੀਗਾ। ਇਹ ਤਾਂ ਪਰਮਾਤਮਾ ਨੇ ਕਹਿ ਲਓ ਸੱਚੇ ਪਾਤਸ਼ਾਹ।
आप देख रहे हो वन पंजाब न्यूज, मैं हूं आपकी संतोष राजपूत। आज हम पहुंचे हैं जिला जलंधर में कोटली गाजरे, जहां पर हर साल की तरह इस साल भी टूर्नामेंट वॉलीबॉल कराया जा रहा है। आओ, जो वहां के मुख्य प्रबंधक है, करते हैं उनसे बातचीत।
ਸਤਿ ਸ਼੍ਰੀ ਅਕਾਲ ਜੀ। ਅਹ ਅੱਜ ਦਾ ਜਿਹੜਾ ਟੂਰਨਾਮੈਂਟ ਹੈ, ਇਹ ਸ਼ਹੀਦ ਮਨਦੀਪ ਸਿੰਘ ਸਪੋਰਟਸ ਕਲੱਬ ਵੱਲੋਂ ਮਨਦੀਪ ਸਿੰਘ ਦੀ ਯਾਦ ਦੇ ਵਿੱਚ ਕਰਵਾਇਆ ਜਾ ਰਿਹਾ ਤੇ ਚੌਥਾ ਇਹ ਸਾਡਾ ਸਾਲਾਨਾ ਟੂਰਨਾਮੈਂਟ ਹੈ ਤੇ ਇਸ ਟੂਰਨਾਮੈਂਟ ਦੇ ਵਿੱਚ ਜਿਹੜਾ ਪਹਿਲਾ ਇਨਾਮ ਹੈ ਉਹ ਇੱਕੀ ਹਜ਼ਾਰ ਰੁਪਇਆ ਹੈ ਤੇ ਦੂਸਰਾ ਇਨਾਮ ਪੰਦਰਾਂ ਹਜ਼ਾਰ ਰੁਪਇਆ, ਤੀਸਰੇ ਚੌਥੇ ਦੇ ਲਈ ਇਕੱਤੀ ਇਕੱਤੀ ਸੌ ਰੁਪਏ ਦਾ ਇਨਾਮ ਰੱਖਿਆ ਗਿਆ। ਇਸ ਤੋਂ ਇਲਾਵਾ ਅੱਜ ਦੇ ਟੂਰਨਾਮੈਂਟ ਦੇ ਵਿੱਚ ਦਸਤਾਰ ਮੁਕਾਬਲੇ ਵੀ ਕਰਵਾਏ ਗਏ, ਜਿਹਦੇ ਵਿੱਚ ਛੋਟੇ ਬੱਚੇ ਪੰਦਰਾਂ ਸਾਲ ਤੱਕ ਇੱਕ ਵਰਗ ਤੇ ਪੰਦਰਾਂ ਤੋਂ ਪੱਚੀ ਸਾਲ ਤੱਕ ਜਿਹੜਾ ਦੂਸਰਾ ਵਰਗ ਸੀਗਾ ਉਹ ਕਰਵਾਇਆ ਗਿਆ। ਬਹੁਤ ਸਾਰੇ ਬੱਚਿਆਂ ਨੇ ਦਸਤਾਰ ਮੁਕਾਬਲੇ ਦੇ ਵਿੱਚ ਭਾਗ ਲਿਆ ਤੇ ਬਹੁਤ ਵਧੀਆ ਇਨਾਮ ਸੀ ਦਸਤਾਰ ਮੁਕਾਬਲੇ ਦੇ ਵਿੱਚ। ਸੋ ਸਾਡਾ ਇਹ ਉਪਰਾਲਾ ਸੀਗਾ ਕਿ ਅਸੀਂ ਸਿੱਖੀ ਨੂੰ ਉਤਸ਼ਾਹਿਤ ਕਰੀਏ ਤੇ ਇਸੇ ਕਰਕੇ ਦਸਤਾਰ ਮੁਕਾਬਲੇ ਤੋਂ ਇਸ ਟੂਰਨਾਮੈਂਟ ਦੀ ਸ਼ੁਰੂਆਤ ਕਰਵਾਈ ਗਈ।
जैसे कि सर, एन आर आई भाई, उनका बहुत बड़ा योगदान है, उनके बारे में सर आप क्या कहना चाहते
ਸੋ ਇਹ ਟੂਰਨਾਮੈਂਟ ਜਿਹੜਾ ਹੈ, ਇਹ ਸਾਡਾ ਐਨ ਆਰ ਆਈ ਪਰਿਵਾਰਾਂ ਦੇ ਨਾਲ, ਪਿੰਡ ਦੇ ਨਗਰ ਪੰਚਾਇਤਾਂ ਦੇ ਨਾਲ ਤੇ ਨੌਜਵਾਨਾਂ ਦੇ ਨਾਲ, ਇਹਨਾਂ ਨੂੰ ਇਹਨਾਂ ਦੇ ਸਮੂਹ ਇਕੱਠ ਦੇ ਨਾਲ ਹੀ ਕਰਵਾਇਆ ਜਾ ਰਿਹਾ। ਸੋ ਅਸੀਂ ਸਾਰੇ ਹੀ ਕਲੱਬ ਦੇ ਮੈਂਬਰ ਜਿੰਨੇ ਵੀ ਨੇ, ਐਨ ਆਰ ਆਈ ਵੀਰਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅ, ਤੇ ਟੂਰਨਾਮੈਂਟ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਸਾਡੀ ਅ, ਜਿਹੜੀ ਹੈ ਪੂਰੀ ਮਦਦ ਕੀਤੀ।
हैं? जो आज ये टीम पहुंची है सर, कहाँ कहाँ से आई है?
ਸਾਡੇ ਕੋਲ ਅੱਜ ਦੇ ਟੂਰਨਾਮੈਂਟ ਦੇ ਵਿੱਚ ਵਾਲੀਬਾਲ ਦੇ ਵਿੱਚ ਕੁੱਲ ਸੋਲਾਂ ਟੀਮਾਂ ਪਹੁੰਚੀਆਂ ਨੇ, ਜਿਨ੍ਹਾਂ ਦੇ ਵਿੱਚ ਅਸੀਂ ਦੇਖਿਆ ਤਾਂ ਮਾਝਾ, ਮਾਲਵਾ, ਦੁਆਬਾ ਤੇ ਤਿੰਨੇ ਏਰੀਆ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਦੂਰੋਂ ਦੂਰੋਂ ਟੀਮਾਂ ਆਈਆਂ ਨੇ। ਅਹ ਕੁਝ ਟੀਮਾਂ ਪਠਾਨਕੋਟ ਤੋਂ ਵੀ ਪਹੁੰਚੀਆਂ ਨੇ, ਇੱਧਰੋਂ ਆਪਾਂ ਗੱਲ ਕਰੀਏ ਤਾਂ ਫਿਰੋਜ਼ਪੁਰ ਤੱਕ ਵੀ ਟੀਮਾਂ ਸਾਡੇ ਕੋਲ ਪਹੁੰਚੀਆਂ ਨੇ।
जैसे कि टूर्नामेंट जो करवा रहे हैं, एक नौजवान पीढ़ी के लिए बहुत अच्छा मैसेज है, तो नौजवान पीढ़ी को आप क्या मैसेज देना चाहेंगे?
ਸੋ ਅਸੀਂ ਇਹ ਜਿਹੜਾ ਟੂਰਨਾਮੈਂਟ ਹੈ, ਇਹ ਫਿਲਹਾਲ ਤਾਂ ਅਸੀਂ ਜਿਹੜਾ ਵਾਲੀਬਾਲ ਦਾ ਟੂਰਨਾਮੈਂਟ ਕਰਵਾ ਰਹੇ ਹਾਂ। ਅਹ ਨੌਜਵਾਨ ਪੀੜ੍ਹੀ ਜਿਹੜੀ ਹੈ, ਅਸੀਂ ਇਹੀ ਸੰਦੇਸ਼ ਦੇਣਾ ਦੇਣਾ ਚਾਹੁੰਦੇ ਹਾਂ ਕਿ ਉਹ ਵੱਧ ਚੜ੍ਹ ਕੇ ਖੇਡਾਂ ਦੇ ਵਿੱਚ ਭਾਗ ਲੈਣ ਤੇ ਨਸ਼ਿਆਂ ਤੋਂ ਦੂਰ ਰਹਿਣ। ਸੋ ਸਾਡਾ ਸਾਰੀ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਹੈ ਜੀ।